ਮਾਛੀਵਾੜਾ ਸਾਹਿਬ ਦੇ ਬੱਸ ਸਟੈਂਡ ਦੇ ਨੇੜੇ ਬਣੀ ਹੋਈ ਸ਼ਬਦ ਲਾਇਬ੍ਰੇਰੀ ਪਿਛਲੇ ਲੰਬੇ ਸਮੇਂ ਤੋਂ ਖਸਤਾ ਹਾਲਤ ਦੇ ਵਿੱਚ ਹੋਈ ਪਈ ਸੀ। ਸਮਾਜ ਸੇਵੀ ਅੰਮ੍ਰਿਤਪਾਲ ਵੱਲੋਂ ਲਾਇਬ੍ਰੇਰੀ ਨੂੰ ਸੁਰਜੀਤ ਕਰਨ ਦਾ ਮੁੱਦਾ ਚੁੱਕਿਆ ਗਿਆ ਤਾਂ ਨਗਰ ਕੌਂਸਲ ਦੇ ਪ੍ਰਧਾਨ ਮੋਹਿਤ ਕੁੰਦਰਾ ਵੱਲੋਂ ਇਸ ਲਾਇਬ੍ਰੇਰੀ ਨੂੰ ਸੁੰਦਰ ਤੇ ਵਧੀਆ ਬਣਾਉਣ ਦੇ ਲਈ ਬਾਰਾਂ ਲੱਖ ਰੁਪਏ ਦੇ ਖਰਚ ਦਾ ਮਤਾ ਪਾਇਆ ਗਿਆ ਅਤੇ ਅੱਜ ਇਸ ਦਾ ਰਸਮੀ ਤੌਰ ਤੇ ਉਦਘਾਟਨ ਕੀਤਾ ਗਿਆ। ਤਾਂ ਇਸ ਮੌਕੇ ਤੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਅਤੇ ਨਗਰ ਕੌਂਸਲ ਦੇ ਪ੍ਰਧਾਨ ਮੋਹਿਤ ਕੁੰਦਰਾ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ। ਜਾਣਕਾਰੀ ਦੇ ਅਨੁਸਾਰ ਤੁਹਾਨੂੰ ਦੱਸ ਦਈਏ ਕਿ ਸਵਰਗੀ ਲੇਖਕ ਸੁਰਜੀਤ ਸਿੰਘ ਵੱਲੋਂ ਲਾਇਬ੍ਰੇਰੀ ਨੂੰ ਸ਼ੁਰੂ ਕਰਵਾਇਆ ਸੀ। ਉਹਨਾਂ ਦੇ ਜਾਣ ਤੋਂ ਬਾਅਦ ਇਸ ਲਾਇਬ੍ਰੇਰੀ ਨੇ ਦੀ ਜਿਹੜੀ ਹੈ ਕਿਸੇ ਨੇ ਵੀ ਸਾਰ ਨਹੀਂ ਲਈ। ਇਸ ਨੂੰ ਆਧੁਨਿਕ ਤਰੀਕੇ ਦੇ ਨਾਲ ਰੈਨੋਵੇਸ਼ਨ ਕੀਤਾ ਜਾਏਗਾ, ਜਿਸ ਦਾ ਉਦਘਾਟਨ ਅੱਜ ਕਰ ਦਿੱਤਾ ਗਿਆ। ਤੇ ਇਸ ਤੋਂ ਇਲਾਵਾ ਇਸ ਸ਼ਬਦ ਲਾਇਬ੍ਰੇਰੀ ਦੇ ਵਿੱਚ ਉਹਨਾਂ ਦਾ ਨਾਮ ਵੀ ਜਿਹੜਾ ਕਿ ਇਸ ਲਾਇਬ੍ਰੇਰੀ ਦੇ ਨਾਲ ਜੋੜਿਆ ਜਾਏਗਾ।
ਵੀ ਅੱਜ ਤੁਹਾਨੂੰ ਸਾਨੂੰ ਪਤਾ ਵੀ ਇੱਕ ਲੰਬੇ ਟਾਈਮ ਤੋਂ ਲਾਇਬ੍ਰੇਰੀ ਜੋ ਵੀ ਪਈ ਸੀ ਸਾਡੇ ਮੁਰੀ ਆ ਉਹ, ਤੇ ਉਹ ਤੁਹਾਨੂੰ ਪਤਾ ਹੀ ਹੈ ਸਾਡੇ ਬਹੁਤ ਵੱਡੇ ਕਹਾਣੀਕਾਰ ਸੁਰਜੀਤ ਉਹਨਾਂ ਦੀ ਯਾਦ ਨੂੰ ਸਮਰਪਿਤ
ਹਾਂਜੀ ਹਾਂਜੀ
ਲਾਇਬ੍ਰੇਰੀ ਕੀਤੀ ਹੈ ਜਿਹੜੀ ਨਗਰ ਕੌਂਸਲ ਨੇ, ਤੇ ਉਹਦਾ ਅੱਜ ਉਦਘਾਟਨ ਸੀਗਾ।
ਹਾਂਜੀ
ਤੇ ਇੱਕ ਵਧੀਆ ਗੱਲ ਆ, ਤੁਹਾਨੂੰ ਪਤਾ ਹੀ ਹੈ ਵੀ ਜਦੋਂ ਸ਼ੁਰੂਆਤ ਤਾਂ ਲਗਭਗ ਬੈਠਣ ਬੱਚੇ ਆਉਣ ਵੀ ਲੱਗੇ, ਪੜ੍ਹਨ ਵੀ ਲੱਗੇ, ਤੇ ਹੁਣ ਜਿਵੇਂ ਅੱਜ ਬਾਰਾਂ ਕੁ ਲੱਖ ਰੁਪਏ ਦਾ ਇੱਕ ਬਜਟ ਆ ਜਿਹੜਾ ਇਹਦੇ ਵਾਸਤੇ ਜਿਹੜਾ ਰੱਖਿਆ ਨਗਰ ਕੌਂਸਲ ਨੇ, ਜੋ ਵੀ ਕੰਮ ਹੋਣ ਵਾਲਾ ਉਹ ਕੰਮ ਹੋਊਗਾ, ਤੇ ਜੋ ਕਿਤਾਬਾਂ ਕਤੂਬਾਂ ਦੀ ਸੇਵਾ ਉਹ ਵੀ ਬਹੁਤ ਜਿਵੇਂ ਸਾਹਿਤਕਾਰ ਵੀਰ ਆਏ ਸੀ ਉਹਨਾਂ ਨੇ ਕੀਤੀ ਆ ਉਹਦੇ ਵਾਸਤੇ।
ਹਾਂਜੀ, ਠੀਕ ਹੈ ਜੀ। ਹਾਂਜੀ
ਤੇ ਇੱਕ ਵਧੀਆ ਉਪਰਾਲਾ ਜੀ, ਤੁਹਾਨੂੰ ਪਤਾ ਇੱਕ ਸ਼ਹਿਰ ਵਾਸਤੇ ਇੱਕ ਲਾਇਬ੍ਰੇਰੀ ਹੈ ਤੇ ਬਹੁਤ ਯੋਗ ਜਗ੍ਹਾ ਤੇ ਆ, ਬਿਲਕੁਲ ਬੱਸ ਸਟੈਂਡ ਦੇ ਵਿੱਚ ਹੈਗੀ ਆ।
ਹਾਂਜੀ,
ਤੇ ਨਾਲ ਦੀ ਨਾਲ ਜੇ ਆਪਾਂ ਦੇਖਿਆ ਜਾਵੇ ਜਿਹੜੀ ਪਾਰਕ ਦੀ ਸਹੂਲਤ ਆਪਾਂ ਪਾਰਕ ਬਣਾ ਰਹੇ ਹਾਂ ਤੇ ਉਹ ਵੀ ਬਿਲਕੁਲ ਨਜ਼ਦੀਕ ਆ, ਤੇ ਇੱਕ ਵਧੀਆ ਮਾਹੌਲ ਆ ਲਾਇਬ੍ਰੇਰੀ ਵਾਸਤੇ ਜੀ।
ਬਿਲਕੁਲ। ਹਾਂਜੀ, ਕਿਤੇ ਨਾ ਕਿਤੇ ਸ਼ਹਿਰ ਵਾਸੀਆਂ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਖੁਸ਼ੀ ਦਾ ਮਾਹੌਲ ਵੀ ਹੈ ਕਿ ਅੱਗੇ ਤੋਂ ਜੇ ਇਹ ਲਾਇਬ੍ਰੇਰੀ ਦੇ ਵੱਲ ਪੂਰਾ ਧਿਆਨ ਦਿੱਤਾ ਜਾਵੇ ਸਾਹਿਤਕਾਰਾਂ ਵੱਲੋਂ ਵੀ।
ਬਿਲਕੁਲ ਜੀ, ਦੇਖੋ ਰਲ ਕੇ ਹੋਣਾ, ਤੁਹਾਨੂੰ ਪਤਾ ਹੀ ਹੈ ਇਹਦੇ ਵਾਸਤੇ ਜੇ ਕੰਮ ਕਰਨਾ ਸਾਰਾ ਰਲ ਕੇ ਹੀ ਹੋਣਾ, ਇੱਕ ਟੀਮ ਵਰਕ ਕਹਿ ਲਈਏ। ਹੁਣ ਸਾਹਿਤਕਾਰ ਵੀ ਆਪਣੀ ਭੂਮਿਕਾ ਜੋ ਨਿਭਾਉਣ, ਨਾਲ ਦੀ ਨਾਲ ਬਤੌਰ ਨਗਰ ਕੌਂਸਲ ਜੋ ਆਪਣੀ ਇਹ ਭੂਮਿਕਾ ਉਹ ਨਿਭਾਈ ਜਾਊਗੀ, ਨਾਲ ਨਾਲ ਜੇ ਕਦੇ ਫੰਡ ਦੀ ਲੋੜ ਪੈਂਦੀ ਹੈ, ਜੋ ਹੋਰ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਹੈ ਤਾਂ ਨਗਰ ਕੌਂਸਲ ਖੜ੍ਹੀ ਹੈ, ਅਸੀਂ ਮੌਜੂਦਾ ਸਰਕਾਰ ਤੌਰ 'ਤੇ ਅਸੀਂ ਖੜ੍ਹੇ ਹਾਂ, ਤੇ ਸਾਰੇ ਰਲ ਕੇ ਮੈਨੂੰ ਇਹ ਆ ਵੀ ਜਿਹੜੀ ਇਹ ਦੁਬਾਰਾ ਸ਼ੁਰੂਆਤ ਹੋਈ ਆ ਇਹ।
ਹਾਂਜੀ ਹਾਂਜੀ।
ਸੋ ਅੱਜ ਬਹੁਤ ਖੁਸ਼ੀ ਦਾ ਦਿਨ ਆ ਤੇ ਮੈਂ ਧੰਨਵਾਦ ਕਰਦਾ ਹਲਕਾ ਵਿਧਾਇਕ ਦਾ, ਜਿਨ੍ਹਾਂ ਨੇ ਕਈ ਵਾਰ ਅਗਲੇ ਨੂੰ ਇਹ ਹੋ ਜਾਂਦਾ ਵੀ ਕੰਮ ਕਰਨ ਵਾਲੇ ਨੂੰ ਅਗਲਾ ਕਹਿੰਦਾ ਪ੍ਰਧਾਨ ਬਹੁਤ ਕੰਮ ਕਰਦਾ, ਪ੍ਰਧਾਨ ਤਾਂ ਕੰਮ ਕਰਦਾ ਜੇ ਪਿੱਛੋਂ ਵਿਧਾਇਕ ਦੀ ਹੱਲਾਸ਼ੇਰੀ ਆ। ਔਰ ਮੈਂ ਇਸ ਗੱਲ ਲਈ ਮਾਣ ਮਹਿਸੂਸ ਕਰਦਾ ਕਿ ਜਿਸ ਵੀ ਕੰਮ ਨੂੰ ਐਮਐਲਏ ਸਾਹਿਬ ਨੂੰ ਇਲਾਕੇ ਦੇ ਕੰਮ ਲਈ ਕਿਹਾ ਤਾਂ ਉਹਨਾਂ ਨੇ ਕਦੇ ਨਾ ਨਹੀਂ ਕੀਤੀ। ਸੋ ਉਹਦਾ ਨਤੀਜਾ ਅੱਜ ਇਹ ਆ ਕਿ ਬਹੁਤ ਥੋੜ੍ਹੇ ਦਿਨਾਂ 'ਚ ਅਸੀਂ ਇਸ ਲਾਇਬ੍ਰੇਰੀ ਨੂੰ ਇੰਨੀ ਕੁ ਸੋਹਣੀ ਬਣਾ ਦਾਂਗੇ ਕਿ ਤੁਸੀਂ ਅਗਲੀ ਵਾਰ ਜਦੋਂ ਸਾਡੇ ਤੋਂ ਬਿਨਾਂ ਵੀ ਇੱਥੇ ਆ ਕੇ ਇਹਨੂੰ ਦੇਖੋਗੇ ਤਾਂ ਤੁਸੀਂ ਮਾਣ ਮਹਿਸੂਸ ਕਰੋਗੇ, ਮਾਛੀਵਾੜਾ ਸਾਹਿਬ 'ਚ ਲਾਇਬ੍ਰੇਰੀ ਬਣ ਚੁੱਕੀ ਹੈ।
ਪ੍ਰਧਾਨ ਜੀ, ਜਿਸ ਤਰ੍ਹਾਂ ਅੱਜ ਦੀ ਪੀੜ੍ਹੀ ਮੋਬਾਈਲਾਂ ਦੇ ਵਿੱਚ ਬਿਜ਼ੀ ਆ, ਤੁਹਾਨੂੰ ਕੀ ਲੱਗਦਾ ਹੈ ਲਾਇਬ੍ਰੇਰੀ ਬਣਨ ਨਾਲ ਨੌਜਵਾਨ ਪੀੜ੍ਹੀ ਕਿਤਾਬਾਂ ਪ੍ਰਤੀ ਰੁਚੀ ਦਿਖਾਏਗੀ ਜਾਂ ਕਿੱਦਾਂ?
ਰੁਚੀ ਦਿਖਾਉਣ ਵਾਲੀ ਜਿਹੜੀ ਗੱਲ ਆ ਦੀਪਕ ਜੀ, ਮੈਂ ਇਹ ਮੰਨਦਾ ਕਿ ਪਿੰਡਾਂ ਤੋਂ ਬਹੁਤ ਬੱਚੇ ਆਉਂਦੇ ਨੇ ਉਰੇ, ਕਿਉਂਕਿ ਹਰ ਬੰਦਾ ਘਰੋਂ ਸੌਖਾ ਨਹੀਂ। ਸੋ ਕੁਝ ਐਸੇ ਵੀ ਨੇ ਪਰਿਵਾਰ ਕਿ ਜਿਨ੍ਹਾਂ ਨੂੰ ਅੱਗੇ ਕੋਚਿੰਗ ਲੈਣ ਵਿੱਚ ਦਿੱਕਤ ਆਉਂਦੀ ਆ। ਸੋ ਮੈਂ ਇਹ ਮੰਨਦਾ ਕਿ ਲੋੜਵੰਦਾਂ ਲਈ, ਜਿਨ੍ਹਾਂ ਨੇ ਪੜ੍ਹ ਕੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨਾ, ਉਹਨਾਂ ਲਈ ਇਹ ਰਾਮ ਰਾਮਬਾਗ ਸਾਬਤ ਸਾਬਤ ਹੋਊਗਾ, ਕਿਉਂਕਿ ਉਰੇ ਆ ਕੇ ਉਹਨਾਂ ਨੂੰ ਕਿਤਾਬਾਂ ਵੀ ਮੁਹੱਈਆ ਕਰਾਵਾਂਗੇ, ਕੋਚਿੰਗ ਵੀ ਮੁਹੱਈਆ ਕਰਾਵਾਂਗੇ, ਇੱਥੇ ਏਸੀ ਲੱਗਣੇ ਆ, ਵਾਤਾਵਰਨ ਵੀ ਉਸੇ ਤਰ੍ਹਾਂ ਦਾ ਬਣਾਵਾਂਗੇ। ਸੋ ਮੈਨੂੰ ਇਹ ਲੱਗਦਾ ਕਿ ਬਹੁਤ ਵੱਡਾ ਉਪਰਾਲਾ।